ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਸਭ ਠੀਕ ਠਾਕ ਹੋਵੋਗੇ, ਮਹਾਰਾਜ ਚੜ੍ਹਦੀ ਕਲਾ ਰੱਖੇ। ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਸਿੱਧੂ। ਬੜੀ ਦੁਖਦਾਈ ਗੱਲ ਹੈ ਕਿ ਹੁਣੇ ਹੁਣੇ ਖਬਰ ਆਈ ਇੱਕ ਤੇ ਫੋਟੋ ਆਈ ਪਾਠੀ ਸਿੰਘ ਦੀ, ਵੀ ਕੋਈ ਗੁਰਦਾਸਪੁਰ ਸਾਈਡ ਦੀ ਇੱਧਰ ਦਾ ਹੈ। ਪਾਠੀ ਸਿੰਘਾਂ ਦੇ ਪਾਠ ਕਰਕੇ ਤੜਕੇ ਆਪਦੀ ਰੌਲ ਤੋਂ ਲੱਗੇ ਆਉਂਦੇ ਨੇ ਦੋਵੇਂ ਪਿਓ ਪੁੱਤਰ, ਤੇ ਪੁੱਤਰ ਨੂੰ ਮਾਰ ਦਿੱਤਾ ਗਿਆ। ਤੇ ਮਾਰਿਆ ਵੀ ਬੜੀ ਬੁਰੀ ਭੈੜੀ ਹਾਲਾਤ ਤੇ, ਅੱਖ 'ਚ ਮਾਰ ਕੇ ਕਿਰਚਾ ਕੱਢਤੀ, ਮਿਰਚਾਂ ਦੱਸਦੇ ਪਏ ਵੀ ਪਾਈਆਂ ਨਿਕਲੀਆਂ ਨੇ, ਵੀ ਮਿਰਚਾਂ ਸੁੱਟੀਆਂ ਹੋਣਗੀਆਂ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਨਾਲ ਉਹਦਾ ਪਿਓ ਵੀ ਪਾਠੀ ਸਿੰਘ ਦਾ, ਜਿਹੜਾ ਲੜਕਾ ਮਾਰਿਆ ਨਾ, ਜਿਹੜੀ ਤੁਸੀਂ ਤਸਵੀਰ ਵੇਖਦੇ ਪਏ ਨਾਲ, ਇਹਦਾ ਬਾਪ ਵੀ ਨਾਲ ਦੱਸਦੇ ਨੇ। ਤਾਂ ਸਮਝ ਨਹੀਂ ਲੱਗਦੀ ਵੀ ਦੋ ਅੱਖਰਾਂ 'ਚ ਤਾਂ ਕੀ ਹੋਣਾ ਪਾਠੀ ਸਿੰਘ ਨਾਲ, ਪਰ ਪਤਾ ਨਹੀਂ ਸਾਡਾ ਹਾਲਾਤ ਕਿੱਧਰ ਨੂੰ ਤੁਰ ਪਿਆ, ਜ਼ਮਾਨਾ ਕਿੱਧਰ ਨੂੰ ਤੁਰ ਪਿਆ, ਗੱਲ ਪਰਾਂ ਦੀ ਪਰਾਂ ਤੁਰੀ ਜਾਂਦੀ ਜੋ ਦਿਨੋਂ ਦਿਨ। ਹੁਣ ਤੁਸੀਂ ਦੱਸੋ ਕਿ ਜਿਹੜਾ ਪਾਠੀ ਸਿੰਘ ਏ, 5-6 ਕੁ ਮਹੀਨਿਆਂ ਦਾ ਬੱਚਾ ਪਾਠੀ ਸਿੰਘ ਕੋਲੇ, ਛੋਟਾ ਜਿਹਾ, ਛੋਟਾ ਜਿਹਾ ਬੱਚਾ ਹੈ ਪਾਠੀ ਸਿੰਘ ਕੋਲੇ, 5-6 ਮਹੀਨੇ ਹੋ ਗਏ ਵਿਆਹ ਨੂੰ, ਤੇ ਅੱਜ ਉਹਦਾ ਨਿੱਕਾ ਨਿੱਕਾ ਪਰਿਵਾਰ ਰੁਲ ਗਿਆ। ਲੁੱਟ ਖੋਹ ਕਰਨ ਵਾਲੇ ਨੇ, ਚਾਹੇ ਕੋਈ ਵੀ, ਕੋਈ ਨਹੀਂ ਗੱਲ ਸੋਚੀ ਵੀ ਇਹ ਅਸੀਂ ਏਡਾ ਵੱਡਾ ਕੰਮ ਕਰਨ ਲੱਗੇ ਹਾਂ, ਗੁਰੂ ਘਰ ਦਾ ਵਜ਼ੀਰ ਆਏ, ਮਹਾਰਾਜ ਦੀ ਸਵੇਰੇ ਤੜਕੇ ਉੱਠ ਕੇ ਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਬਾਣੀ ਪੜ੍ਹਦੇ ਨੇ, ਰੌਲ ਲਾ ਕੇ ਲੱਗੇ ਹੁੰਦੇ ਨੇ ਗੁਰੂ ਦੇ ਘਰੋਂ, ਤੇ ਅਸੀਂ ਏਡੀ ਵੱਡੀ ਕਾਂਡ ਲੱਗੇ ਆਂ ਕਰਨ, ਮਾਸਾ ਵੀ ਨਹੀਂ ਸੋਚਿਆ। ਤੇ ਛੋਟਾ ਜਿਹਾ ਪਰਿਵਾਰ ਤੇ ਬਾਕੀ ਪਾਠੀ ਸਿੰਘ ਆਪਾਂ ਨੂੰ ਪਤਾ ਹੀ ਹੈ ਕਿ ਕਿੰਨੇ ਕੁ ਵਿਚਾਰੇ ਲੈਂਡਲਾਰਡ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ 'ਚ ਪਾਠੀ ਸਿੰਘ ਵਿਚਾਰੇ ਕਿੰਨੇ ਕੁ ਤਗੜੇ ਨੇ ਤੇ ਕਿੰਨੇ ਕੁ ਪਾਤਸ਼ਾਹ ਨੇ। ਪਾਠੀ ਸਿੰਘਾਂ ਦਾ ਅੱਜ ਇਸ ਵੇਲੇ ਆਪਾਂ ਕਹਿ ਦਿੰਦੇ ਹਾਂ, ਮਾਫ ਕਰਨਾ, ਕੋਈ ਮੇਰੀ ਗੱਲ ਦਾ ਬੁਰਾ ਨਾ ਮੰਨੇ, ਜਿਹੜੇ ਦਿਹਾੜੀ ਬੰਦੇ ਕਰਦੇ ਉਹਨਾਂ ਨਾਲ ਵੀ ਕਈ ਪਾਠੀ ਸਿੰਘ ਔਖੇ ਨੇ ਵਿਚਾਰੇ। ਨਾ ਤਾਂ ਉਹ ਗਰੀਬ ਦਿਹਾੜੀ ਕਰਨ ਜੋਗੇ ਨੇ ਤੇ ਨਾ ਉਹਨਾਂ ਦਾ ਪਾਠ ਤੋਂ ਘਰੇ ਘਰ ਪਲਦਾ। ਚਲੋ ਸਾਰੇ ਪਾਠੀ ਇੱਕੋ ਜਿਹੇ ਨਹੀਂ, ਕਈ ਪਾਠੀ ਸਿੰਘਾਂ ਦੀਆਂ ਵੀਡੀਓ ਪਾਈਆਂ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਪਈਆਂ, ਛੱਤਾਂ ਵਗਦੀਆਂ ਵਿਚਾਰਿਆਂ ਦੀਆਂ। ਕੀ ਕੀ ਬਣਦਾ ਇਹਨਾਂ ਨਾਲ? ਕਈਆਂ ਕਈਆਂ ਪਿੰਡਾਂ ਦੇ ਵਿੱਚ ਤਾਂ ਪਾਠੀ ਸਿੰਘਾਂ ਦਾ ਬੜਾ ਬਹੁਤ ਮੰਦਾ ਹਾਲਾਤ ਹੈ ਕਈਆਂ ਕਈਆਂ ਜਗ੍ਹਾ ਤੇ, ਤੇ ਰਹਿੰਦੀ ਕਸਰ ਇਹ ਨਿਕਲ ਗਈ।
ਵੀ ਇੱਕ ਬੰਦਾ ਪਾਠ ਕਰਕੇ ਤੁਰਿਆ ਹੁੰਦਾ ਤਾਂ ਫਿਰ ਪਿਓ ਦੇ ਕੋਲ ਹੁੰਦੇ ਆ, ਉਹਦਾ ਮੈਂ ਨਾਲ ਸਾਂ। ਹੁਣ ਤੁਸੀਂ ਵੇਖੋ ਵੀ ਤੇ 5-4 ਮਹੀਨੇ ਦਾ ਬੱਚਾ ਦੱਸਦੇ ਪਏ ਛੋਟਾ ਜਿਹਾ, ਤੇ ਹੌਲੀ ਜਿਹੀ ਉਮਰ ਦਾ ਮੁੰਡਾ, ਹੌਲੀ ਜਿਹੀ ਉਮਰ ਦਾ ਹੀ ਹੈ, 25-26 ਕੁ ਸਾਲ ਦਾ ਹੋਵੇਗਾ, ਤੇ ਬੜੀ ਬੁਰੀ ਰਹਿਮ ਨਾਲ ਮਾਰਿਆ ਕਿਰਚਾਂ ਨਾਲ। ਬਹੁਤ ਹਾਲਾਤ ਵਿਗੜ ਗਿਆ ਪੰਜਾਬ ਦਾ। ਇੰਨਾ ਜ਼ਿਆਦਾ ਹਾਲਾਤ ਪੰਜਾਬ ਦਾ ਅੱਜ ਵਿਗੜ ਗਿਆ ਨਾ, ਨਵੀਂ ਤੋਂ ਨਵੀਂ ਖਬਰ ਵੇਖਣ ਨੂੰ ਮਿਲਦੀ ਵੀ, ਨਵੀਂ ਤੋਂ ਨਵੀਂ ਰੋਜ਼ਾਨਾ। ਕੋਈ ਦਿਨ ਇਹ ਜਿਹਾ ਖਾਲੀ ਨਹੀਂ ਜਾਂਦਾ ਵਾ ਵੀ ਜਿਹੜੇ ਦਿਨ ਖਬਰ ਨਹੀਂ ਮਿਲਦੀ ਪਈ ਵੀ ਅੱਜ ਫਲਾਨੀ ਥਾਂ ਤੇ ਮਾਰਤਾ, ਅੱਜ ਫਲਾਨੀ ਥਾਂ ਤੇ ਮਾਰਤਾ, ਅੱਜ ਫਲਾਨੀ। ਨੈਟ ਨੂੰ ਖੋਲ੍ਹ ਲਓ, ਫੇਸਬੁੱਕ ਨੂੰ ਖੋਲ੍ਹ ਲਓ, ਇੰਸਟਾਗ੍ਰਾਮ ਨੂੰ ਖੋਲ੍ਹ ਲਓ, ਤਾਂ ਇਹ ਚੀਜ਼ ਆਵੇਗੀ, ਕੋਈ ਕੰਮ ਦੀ ਚੀਜ਼ ਨਹੀਂ ਆਉਣੀ। ਇਹ ਗਲਤੀ ਕਮੀ ਕਿਹਦੀ? ਸਾਡੀ ਸਰਕਾਰ ਦੀ। ਸਰਕਾਰ ਗੌਰ ਕਰ ਲਵੇ ਨਾ ਤੇ ਇੱਕ ਮਿੰਟ 'ਚ ਗੌਰ ਕਰ ਸਕਦੀ। ਅੱਛਾ, ਅਖੀਰ ਦੀ ਬਾਕੀ ਪਿੱਛੋਂ ਥੋੜੀ ਪਰਿਵਾਰ ਪਤਾ ਕੀ ਆਂਹਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਦੱਸੋ ਕਾਹਦਾ ਇਨਸਾਫ ਲੈਣਾ? ਤੁਹਾਡਾ ਜੀ ਮਰ ਗਿਆ, ਤੁਰ ਗਿਆ, ਨਿੱਕਾ ਜਿਹਾ ਬੱਚਾ ਜਿਹੜਾ ਰੁੱਲ ਜਾਏਗਾ, ਕਾਹਦਾ ਇਨਸਾਫ ਹੈ? ਕੀ ਇਨਸਾਫ ਹੈ? ਪਿਓ ਨਾਲ ਪਾਠ ਕਰਦਾ ਸੀ, ਆਪਦਾ ਪਰਿਵਾਰ ਪਾਲਦੇ ਸੀ। ਇਕੱਲਾ ਬਜ਼ੁਰਗ ਬੰਦਾ, ਉਹਨੂੰ ਪੱਤਰਕਾਰ ਸਾਹਿਬ ਇੰਟਰਵਿਊ ਕਰਦੇ ਪੁੱਛਦੇ ਪਏ ਨੇ ਤੇ ਉਹ ਆਂਹਦਾ ਵੀ ਉਹਨੇ ਇੱਕ ਗੱਲ ਕੀਤੀ, ਦੋ ਗੱਲਾਂ ਦਾ ਦਿਮਾਗ ਘੁੰਮ ਗਿਆ। ਕੀ ਇਨਸਾਫ ਲੈਣਾ? ਕੀ ਉਹਨਾਂ ਨੂੰ ਸਜ਼ਾ ਹੋ ਜਾਏਗੀ? ਕੁਝ ਵੀ ਹੋ ਜਾਏਗਾ, 2-4 ਸਾਲ ਨੂੰ ਧੱਕੇ ਖਾ ਕੇ ਬਾਹਰ ਆ ਜਾਣਗੇ, ਕੀ ਹੋ ਜਾਏਗਾ ਉਹਨਾਂ? ਜਿਹੜਾ ਅੱਜ ਮਰ ਗਿਆ, ਤੁਰ ਗਿਆ, ਉਹਨੇ ਤਾਂ ਨਹੀਂ ਆਉਣਾ। ਪਰ ਗਲਤੀ ਸਭ ਤੋਂ ਵੱਡੀ ਸਰਕਾਰ ਦੀ ਹੈ। ਸਰਕਾਰ ਨੂੰ ਬੇਨਤੀ, ਖਿਆਲ ਕਰੋ ਤੁਸੀਂ। ਕਈ ਟੋਟਲ ਲਾ ਲਓ, ਮੇਰਾ ਖਿਆਲ ਤਾਂ 5 ਸਾਲਾਂ ਦੀ ਅਕਾਲੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਸਰਕਾਰ ਵੀ ਰਹੀ। 5 ਸਾਲਾਂ ਦੇ ਵਿੱਚ ਕਿਸੇ ਸਰਕਾਰ ਦੇ ਵਿੱਚ ਇੰਨੇ ਹੁੰਦਿਆਂ ਕਤਲ ਨਹੀਂ ਹੋਏ ਜਿੰਨੇ ਝਾੜੂ ਸਰਕਾਰ ਦੇ ਵਿੱਚ ਹੁੰਦਿਆਂ ਕਤਲ ਹੋ ਗਏ ਨੇ ਨੌਜਵਾਨ ਮੁੰਡਿਆਂ ਦੇ। ਐਵਰੇਜ ਕੱਢ ਲਓ, ਟੋਟਲ ਜੋੜ ਲਓ, ਰੋਜ਼ਾਨਾ ਹੀ ਦੋ ਦੋ, ਚਾਰ ਚਾਰ, ਪੰਜ ਪੰਜ ਨੌਜਵਾਨ ਮੁੰਡੇ ਮਰੇ ਆਉਂਦੇ ਪਏ ਨੇ। ਕੋਈ ਪੁਲਿਸ ਦਾ ਡੰਗ ਨਹੀਂ ਤੇਜ਼, ਕੋਈ ਕਿਸੇ ਦਾ ਡੰਗ ਨਹੀਂ ਤੇਜ਼। ਪੁਲਿਸ ਦਾ ਡੰਗ ਤੇਜ਼ ਹੈਗਾ ਭਲੇ ਮਾਨਸ ਬੰਦਿਆਂ ਤੇ, ਮਾੜਿਆਂ ਬੰਦਿਆਂ ਤੇ। ਉਹ ਜਿਹਾ ਬੰਦਿਆਂ ਤੇ ਪੁਲਿਸ ਦਾ ਵੀ ਕੋਈ ਡੰਗ ਤੇਜ਼ ਨਹੀਂ। ਬੰਦੇ ਫੜ ਲਾਂਗੇ ਜੀ, ਫੜ ਕੇ ਕੀ ਕਰੋਗੇ? ਕੀ ਸਜ਼ਾ ਦਿਓਗੇ ਉਹਨੂੰ? ਫਾਂਸੀ ਲਵਾ ਦਿਓਗੇ? ਨਹੀਂ ਲੱਗਣਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਹਿਲੋਂ ਕੀ ਸੀ, ਇੱਕ ਮਰਦਾ ਸੀ, ਦੋ ਦੋ ਫਾਂਸੀ ਲੱਗਦੇ ਹੁੰਦੇ ਸੀ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ। ਤੇ ਲੋਕ ਕਤਲ ਕਰਨ ਤੋਂ ਘਸਾਉਂਦੇ ਸੀ ਵੀ ਇੱਕ ਮਾਰਤਾ ਤੇ ਦੋ ਫਾਂਸੀ ਟੰਗਣਗੇ, ਟੰਗੀਚਣਗੇ।
ਪਰ ਹੁਣ ਅੱਜ ਡਰ ਹੀ ਹੈ ਨਹੀਂ ਕਿਸੇ ਨੂੰ ਕਿਸੇ ਦਾ। ਇੱਕ ਗਰੀਬ ਆਦਮੀ ਦੱਸੋ ਪਾਠ ਕਰਦਾ ਲਗਾ ਉਹਦਾ ਮਾਰ ਕੇ ਰੱਖਤਾ, ਸਿਰਫ ਇਹ ਨਸ਼ੇ ਦੀ ਘਾਟ ਹੈ, ਹੋਰ ਕੋਈ ਕੁਛ ਨਹੀਂ। ਪੈਸੇ ਖੋਹਦੇ ਹੋਣਗੇ, ਉਹ ਮੁੰਡਾ ਹੋਵੇਗਾ ਅੱਗੋਂ ਅੜ ਗਿਆ ਹੋਣਾ ਕਿਸੇ ਗੱਲ ਤੋਂ, ਹੋਰ ਕੀ ਹੋਣੀ, ਹੁਣ ਕੀ ਹੋਰ ਕੀ ਨਿਕਲਣਾ ਅਖੀਰ ਦੀ। ਬਾਕੀ ਚਲੋ ਕੋਈ ਗੱਲ ਹੁੰਦੀ ਵੀ, ਕੋਈ ਨਿਕਲ ਵੀ ਆਉਂਦੀ, ਕੋਈ ਮੰਨ ਲੈਣਾ ਕੋਈ ਗੱਲ, ਪਰ ਐਡੀ ਗੱਲ ਨਹੀਂ ਵੀ ਪਾਠੀ ਸਿੰਘ, ਮੈਂ ਨਹੀਂ ਮੰਨਦਾ ਕੋਈ ਵੀ ਪਾਠੀ ਸਿੰਘ ਜਿਹੜਾ ਗੁਰੂ ਘਰ ਨੂੰ ਮੰਨਣ ਵਾਲਾ ਕਿਸੇ ਨੂੰ ਮਾੜਾ ਬੋਲਦਾ ਹੋਵੇਗਾ, ਕਿਉਂਕਿ ਤੁਸੀਂ ਕਿਸੇ ਪਾਠੀ ਸਿੰਘ ਨੂੰ ਪੁੱਛ ਲਓ, ਬੁਲਾ ਲਓ, ਤੁਹਾਨੂੰ ਕਦੇ ਵੀ ਗਲਤ ਨਹੀਂ ਬੋਲੇਗਾ, ਮਾੜਾ ਨਹੀਂ ਬੋਲੇਗਾ ਪਾਠੀ ਸਿੰਘ ਕਦੇ ਵੀ, ਕੋਈ ਵੀ ਪਾਠੀ ਸਿੰਘ। ਪਾਠੀ ਨੂੰ ਮਾਰਨਾ ਬੜਾ ਵੱਡਾ ਜ਼ੁਲਮ ਹੈ, ਕੋਈ ਛੋਟਾ ਮੋਟਾ ਨਹੀਂ। ਚਲੋ ਉਹਨਾਂ ਦਾ ਭਾਵੇਂ ਕੱਖ ਰਵੇ ਨਾ ਰਵੇ, ਪਰ ਅੱਜ ਉਹਨਾਂ ਗਰੀਬਾਂ ਦਾ ਦੀਵਾ ਤਾਂ ਬੁੱਝ ਗਿਆ ਨਾ। ਪਾਠ ਕਰਦਾ, ਕੋਈ ਚਾਰ ਪੈਸੇ ਕਮਾ ਕੇ ਲਗਾ ਤੇ ਜਵਾਕ ਪਾਲਦਾ ਸੀ। ਪੰਜਾਬ ਦੇ ਹਾਲਾਤ ਦੇਖੋ, ਪੰਜਾਬ ਤੁਰ ਕਿਹੜੇ ਪਾਸੇ ਨੂੰ ਪਿਆ, ਸਮਝ ਤੋਂ ਗੱਲ ਬੜੀ ਜ਼ਿਆਦਾ ਬਾਹਰ ਹੋ ਗਈ। ਹੁਣ ਤਾਂ ਹਰ ਬੰਦਾ ਸ਼ਾਮ ਨੂੰ ਨਿਕਲਣ ਤੋਂ ਕਸਾਂਦਾ ਹੈ ਵੀ ਯਾਰ ਪਤਾ ਕੋਈ ਨਹੀਂ ਕੀ ਬਣ ਜਾਣਾ ਉੱਥੇ ਜਾਂਦਿਆਂ। ਸਰਕਾਰ ਸੁੱਤੀ ਪਈ, ਆਰਾਮ ਨਾਲ ਮਸਤ ਹੋ ਗਈ। ਆ ਸਾਡੇ ਇੱਥੇ ਸਾਦਕ ਤੋਂ ਲੈ ਕੇ ਫਿਰੋਜ਼ਪੁਰ ਤੱਕ ਰੋਜ਼ਾਨਾ ਵਾਕਾ ਹੁੰਦਾ ਪਿਆ ਇਸ ਰੋਡ ਤੇ, ਤੇ 112 ਨੰਬਰ ਵਾਲੀ ਕਦੇ ਗੱਡੀ ਕੋਈ ਘੁੰਮਦੀ ਅਸੀਂ ਨਹੀਂ ਵੇਖੀ, ਕਦੇ ਗੱਡੀ ਕੋਈ ਆਉਂਦੀ ਨਹੀਂ ਵੇਖੀ, ਕਦੇ ਵੀ ਕੋਈ ਗੱਡੀ ਨਹੀਂ ਕਦੇ ਆਉਂਦੀ ਵੇਖੀ। ਪਤਾ ਨਹੀਂ ਕਿੱਥੇ ਰਹਿੰਦੀਆਂ ਨੇ ਗੱਡੀਆਂ। ਲੋਕ ਵੀਡੀਓ ਵੀ ਜਾਂਦੀਆਂ ਪਈਆਂ ਨੇ ਵੀ ਇੱਥੇ ਚੋਰ ਦਿਨ ਦੀਵੀਂ ਚੋਰ ਤੁਰੇ ਫਿਰਦੇ ਨੇ, ਕੋਈ ਟੈਨਸ਼ਨ ਨਹੀਂ ਸਰਕਾਰ ਨੂੰ। ਤੇ ਗੱਡੀਆਂ ਭਗਵੰਤ ਮਾਨ ਨੇ ਦਿੱਤੀਆਂ ਨੇ ਗੱਡੀਆਂ, ਮੁੱਖ ਮੰਤਰੀ ਸਾਹਿਬ ਨੇ ਵੀ 112 ਨੰਬਰ ਵਾਲੀਆਂ ਗੱਡੀਆਂ ਦਿੱਤੀਆਂ ਸੀ ਵੀ ਇਹ ਲੋਕਾਂ ਦੀ ਸਹਾਇਤਾ ਵਾਸਤੇ। ਸਹਾਇਤਾ ਵੀ ਹੁੰਦੀ, ਕੋਈ ਸਹਾਇਤਾ ਨਹੀਂ ਕਿਸੇ ਦੀ, ਕਾਹਦੀ ਸਹਾਇਤਾ? ਮਾਰੀ ਕਿਰਚ ਬੰਦਾ ਮਾਰ ਕੇ ਪਾਸੇ ਕੀਤਾ, ਕੰਮ ਨਿਬੜਿਆ। ਇੱਕ ਮੋਬਾਈਲ ਕੋਲ ਅਗਲੇ ਦੇ ਹੁੰਦਾ ਤੇ ਜਾਂ ਕੋਈ 2000, ਕੋਈ 1500 ਰੁਪਈਆ ਕੋਲ ਹੋਵੇਗਾ, ਹੋਰ ਕੀ ਹੋਵੇਗਾ ਕੋਲ ਅਗਲੇ ਦੇ? ਇਹ ਚਿੱਟੇ ਦੀ ਪੂਰਤੀ। ਪਰ ਇਹ ਚਿੱਟਾ ਜਿਹੜਾ ਹੈ ਨਾ, ਇਹ ਚਿੱਟਾ ਸਰਕਾਰ ਰੋਕ ਨਹੀਂ ਸਕਦੀ। ਮੈਂ ਅੱਗੇ ਇੱਕ ਅੱਜ ਵੀਡੀਓ ਪਾਈ, ਧਿਆਨ ਨਾਲ ਵੇਖ ਲਿਆ ਜੇ, ਕਿੰਨਾ ਸ਼ਰੇਆਮ ਤਗੜਿਆਂ ਬੰਦਿਆਂ ਦਾ ਚਿੱਟਾ ਵਿਕਦਾ ਪਿਆ। ਤਗੜਿਆਂ ਬੰਦਿਆਂ ਦਾ, ਤਗੜੇ ਬੰਦੇ ਨਹੀਂ ਦੂਰੋਂ ਦਿਖਦੇ ਪਏ ਨੇ, ਬੈਠਿਆਂ ਤੇ ਖਲੋਤਿਆਂ ਪਤਾ ਲੱਗ ਜਾਂਦਾ ਵੀ ਇਹ ਤਗੜੇ ਬੰਦੇ ਨੇ। ਮਾੜੇ ਬੰਦੇ ਦਾ ਲੀੜੇ ਤੋਂ ਹੀ ਪਤਾ ਲੱਗ ਜਾਂਦਾ, ਤਗੜੇ ਬੰਦੇ ਦਾ ਘਰ ਤੋਂ ਹੀ ਪਤਾ ਲੱਗ ਜਾਂਦਾ ਵੀ ਤਗੜਾ। ਹਾਲਾਤ ਆਹ ਨੇ, ਪਰ ਬਹੁਤ ਜ਼ੁਲਮ ਹੋਇਆ। ਜਿਹੜੀ ਤਸਵੀਰ ਤੁਸੀਂ ਇਹ ਪਾਠੀ ਸਿੰਘ ਵਾਸਤੇ ਅਰਦਾਸ ਕਰਿਆ ਜੇ ਪਰਿਵਾਰ ਲਈ, ਵੀ ਮਹਾਰਾਜ ਚੜ੍ਹਦੀ ਕਲਾ ਪਿੱਛੇ ਸੱਚੇ ਪਰਿਵਾਰ ਨੂੰ ਹੱਥ ਰੱਖੇ ਤੇ ਪ੍ਰਮਾਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ੇ। ਬਾਕੀ ਜਿਹੜੇ ਵੀ ਉਸ ਨਗਰ ਦਾ ਕਿੱਥੋਂ ਜਿੱਥੋਂ ਦਾ ਇਹ ਪਾਠੀ, ਸਾਰੇ ਨਗਰ ਨੂੰ ਬੇਨਤੀ ਵੀ ਪਰਿਵਾਰ ਤੇ ਹੱਥ ਰੱਖੋ, ਨਿੱਕਾ ਜਿਹਾ ਬੱਚਾ ਇਹ, ਹੁਣ ਪਰਿਵਾਰ ਤੇ ਗੱਲ ਗਈ, ਅੱਗੋਂ ਵੇਖੋ ਜੋ ਕੀ ਮਾਲਕ ਨੂੰ ਚਾਹੁੰਦਾ, ਕੀ ਮਾਲਕ ਨੂੰ ਭਾਉਂਦਾ। ਬਾਕੀ ਧਿਆਨ ਨਾਲ ਵੇਖੋ, ਸਾਰੀ ਵੀਡੀਓ ਦੇਖੋ ਤੁਸੀਂ, ਦੇਖ ਕੇ ਹੈਰਾਨ ਹੋ ਜਾਓਗੇ, ਸਮਝ ਚੋਂ ਗੱਲਾਂ ਬਾਹਰ ਹੋ ਗਈਆਂ ਸਾਰੀਆਂ ਹੀ।